ਸਭ ਤੋਂ ਪਹਿਲਾਂ ਪਾਰਟੀ ਦਾ ਧੰਨਵਾਦ ਕਰਦੇ ਹੋਏ ਕੀ ਕਹਿਣਾ ਚਾਹੋਗੇ ਜੀ?
ਨਹੀਂ, ਮੈਂ ਤਾਂ ਅਜੇ ਰਸਤੇ 'ਚ ਆ ਭਾਜੀ।
ਹਾਂਜੀ।
ਮੈਨੂੰ ਤਾਂ ਪਾਰਟੀ ਨੇ ਕੋਈ ਵੀ ਜ਼ਿੰਮੇਵਾਰੀ ਦਿੱਤੀ ਹੈ, ਮੈਂ ਅੱਜ ਤੱਕ ਉਹਨੂੰ ਤਨਦੇਹੀ ਨਾਲ ਨਿਭਾਇਆ। ਸਭ ਦਾ ਪਾਰਟੀ ਨੇ ਜਿਸ ਵਿਸ਼ਵਾਸ ਨਾਲ ਇਹ ਜ਼ਿੰਮੇਵਾਰੀ ਦਿੱਤੀ, ਉਹ ਤੇ ਖਰਾ ਉਤਰਨ ਦਾ ਪ੍ਰਯਾਸ ਕਰਾਂਗਾ, ਮੈਂ ਇੰਨਾ ਹੀ ਕਹੂੰਗਾ।
ਕਿਆ ਬਾਤ ਹੈ। ਤਰਨਤਾਰਨ ਦੇ ਵਿੱਚ ਜਿਮਨੀ ਚੋਣ ਵੀ ਆ ਰਹੀ ਹੈ, ਤਾਂ ਬੀਜੇਪੀ ਵੱਲੋਂ ਇੱਕ ਜ਼ਿੰਮੇਵਾਰੀ ਵੀ ਮਿਲੀ ਹੈ, ਤਾਂ ਕਿਸ ਤਰੀਕੇ ਦੇ ਵਿੱਚ ਵਰਕ ਕਿਵੇਂ ਦਾ ਰਹੇਗਾ ਪੂਰੇ ਪੰਜਾਬ ਦੇ ਵਿੱਚ?
ਐਸਾ, ਮੈਂ ਤਾਂ ਹੁਣੇ ਹੀ ਇੱਕ WhatsApp ਤੇ ਦੇਖਿਆ।
ਜੀ, ਜੀ।
ਮੈਨੂੰ ਤਾਂ WhatsApp ਦੇ ਉੱਤੇ ਮੈਂ ਖੋਲ੍ਹਿਆ ਤੇ ਮੈਨੂੰ ਜਾਣਕਾਰੀ ਮਿਲੀ ਹੈ।
ਜੀ।
ਇਸ ਕਰਕੇ ਕੋਈ ਵੀ ਜਿਹੜੀ ਪਾਰਟੀ ਦੇ, ਸਾਡੀ ਪਾਰਟੀ ਸਮੂਹਿਕਤਾ ਦੇ ਆਧਾਰ ਤੇ ਚੱਲਦੀ ਹੈ।
ਜੀ।
ਸਾਡੇ ਰਾਸ਼ਟਰੀ ਅਧਿਅਕਸ਼ ਜੀ ਨੇ, HM ਨੇ ਔਰ PM ਨੇ ਔਰ ਸੰਗਠਨ ਮੰਤਰੀ ਨੇ ਜੋ ਵੀ ਦਾਇਤਵ ਦਿੱਤਾ ਹੈ, ਉਹ ਸਭ ਦੇ ਨਾਲ,
ਜੀ। ਜੀ।
ਸਭ ਨੂੰ ਨਾਲ ਲੈ ਕੇ ਚੱਲਣਾ।
ਜੀ।
ਔਰ ਪੰਜਾਬ ਦੀ ਬਿਹਤਰੀ ਲਈ ਔਰ ਪਾਰਟੀ ਦੇ ਪ੍ਰਤੀ ਪੰਜਾਬੀਆਂ ਦਾ ਵਿਸ਼ਵਾਸ ਵਧੇ।
ਜੀ।
ਬੀਜੇਪੀ ਦਾ ਐਕਸ਼ਨ ਪਲਾਨ ਇਹਦੇ ਆਧਾਰ ਤੇ ਹੀ ਅੱਗੇ ਵਧੇਗਾ।
ਜੀ।
ਔਰ ਇੱਕ ਚੁਣਾਵ ਜਿਹੜਾ ਉਹਦਾ ਇੱਕ ਪੜਾਅ ਹੁੰਦਾ।
ਜੀ, ਜੀ।
ਔਰ ਉਹ ਉਸ ਚੁਣਾਵ ਨੂੰ ਵੀ ਪਾਰਟੀ ਉਸੇ ਤਰੀਕੇ ਨਾਲ ਲੜੇਗੀ, ਅੱਛੇ ਤਰੀਕੇ ਨਾਲ।
ਜੀ, ਇਹ ਸਰਹੱਦੀ ਏਰੀਆ ਜੀ ਸਾਰਾ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਤਾਂ ਕਿਵੇਂ ਦਾ ਟੀਮ ਵਰਕ ਵੀ ਰਹਿਣ ਵਾਲਾ ਜੀ ਇੱਥੇ?
ਨਹੀਂ, ਡੈਫੀਨੇਟ ਨਹੀਂ, ਪਾਰਟੀ ਸਾਡੀ ਸਰਹੱਦੀ ਏਰੀਆ ਹੋਏ, ਚਾਹੇ ਕੋਈ ਪਲੇਨ ਏਰੀਆ ਹੋਏ, ਚਾਹੇ ਚਾਹੇ ਦੁਆਬਾ ਹੋਏ, ਸਮੂਹਿਕਤਾ ਦੇ ਆਧਾਰ ਤੇ ਚੱਲਣੀ ਚਾਹੀਦੀ ਹੈ।
ਕਿਆ ਬਾਤ ਹੈ, ਜੀ, ਜੀ। ਸਭ ਤੋਂ ਪਹਿਲਾਂ ਪਾਰਟੀ ਦਾ ਧੰਨਵਾਦ ਕਰਦੇ ਹੋਏ ਕੀ ਕਹਿਣਾ ਚਾਹੋਗੇ ਜੀ?
ਨਹੀਂ, ਮੈਂ ਤਾਂ ਅਜੇ ਰਸਤੇ 'ਚ ਆ ਭਾਜੀ।
ਹਾਂਜੀ।
ਮੈਨੂੰ ਤਾਂ ਪਾਰਟੀ ਨੇ ਕੋਈ ਵੀ ਜ਼ਿੰਮੇਵਾਰੀ ਦਿੱਤੀ ਹੈ, ਮੈਂ ਅੱਜ ਤੱਕ ਉਹਨੂੰ ਤਨਦੇਹੀ ਨਾਲ ਨਿਭਾਇਆ। ਸਭ ਦਾ ਪਾਰਟੀ ਨੇ ਜਿਸ ਵਿਸ਼ਵਾਸ ਨਾਲ ਇਹ ਜ਼ਿੰਮੇਵਾਰੀ ਦਿੱਤੀ, ਉਹ ਤੇ ਖਰਾ ਉਤਰਨ ਦਾ ਪ੍ਰਯਾਸ ਕਰਾਂਗਾ, ਮੈਂ ਇੰਨਾ ਹੀ ਕਹੂੰਗਾ।
ਕਿਆ ਬਾਤ ਹੈ। ਤਰਨਤਾਰਨ ਦੇ ਵਿੱਚ ਜਿਮਨੀ ਚੋਣ ਵੀ ਆ ਰਹੀ ਹੈ, ਤਾਂ ਬੀਜੇਪੀ ਵੱਲੋਂ ਇੱਕ ਜ਼ਿੰਮੇਵਾਰੀ ਵੀ ਮਿਲੀ ਹੈ, ਤਾਂ ਕਿਸ ਤਰੀਕੇ ਦੇ ਵਿੱਚ ਵਰਕ ਕਿਵੇਂ ਦਾ ਰਹੇਗਾ ਪੂਰੇ ਪੰਜਾਬ ਦੇ ਵਿੱਚ?
ਐਸਾ, ਮੈਂ ਤਾਂ ਹੁਣੇ ਹੀ ਇੱਕ WhatsApp ਤੇ ਦੇਖਿਆ।
ਜੀ, ਜੀ।
ਮੈਨੂੰ ਤਾਂ WhatsApp ਦੇ ਉੱਤੇ ਮੈਂ ਖੋਲ੍ਹਿਆ ਤੇ ਮੈਨੂੰ ਜਾਣਕਾਰੀ ਮਿਲੀ ਹੈ।
ਜੀ।
ਇਸ ਕਰਕੇ ਕੋਈ ਵੀ ਜਿਹੜੀ ਪਾਰਟੀ ਦੇ, ਸਾਡੀ ਪਾਰਟੀ ਸਮੂਹਿਕਤਾ ਦੇ ਆਧਾਰ ਤੇ ਚੱਲਦੀ ਹੈ।
ਜੀ।
ਸਾਡੇ ਰਾਸ਼ਟਰੀ ਅਧਿਅਕਸ਼ ਜੀ ਨੇ, HM ਨੇ ਔਰ PM ਨੇ ਔਰ ਸੰਗਠਨ ਮੰਤਰੀ ਨੇ ਜੋ ਵੀ ਦਾਇਤਵ ਦਿੱਤਾ ਹੈ, ਉਹ ਸਭ ਦੇ ਨਾਲ,
ਜੀ। ਜੀ।
ਸਭ ਨੂੰ ਨਾਲ ਲੈ ਕੇ ਚੱਲਣਾ।
ਜੀ।
ਔਰ ਪੰਜਾਬ ਦੀ ਬਿਹਤਰੀ ਲਈ ਔਰ ਪਾਰਟੀ ਦੇ ਪ੍ਰਤੀ ਪੰਜਾਬੀਆਂ ਦਾ ਵਿਸ਼ਵਾਸ ਵਧੇ।
ਜੀ।
ਬੀਜੇਪੀ ਦਾ ਐਕਸ਼ਨ ਪਲਾਨ ਇਹਦੇ ਆਧਾਰ ਤੇ ਹੀ ਅੱਗੇ ਵਧੇਗਾ।
ਜੀ।
ਔਰ ਇੱਕ ਚੁਣਾਵ ਜਿਹੜਾ ਉਹਦਾ ਇੱਕ ਪੜਾਅ ਹੁੰਦਾ।
ਜੀ, ਜੀ।
ਔਰ ਉਹ ਉਸ ਚੁਣਾਵ ਨੂੰ ਵੀ ਪਾਰਟੀ ਉਸੇ ਤਰੀਕੇ ਨਾਲ ਲੜੇਗੀ, ਅੱਛੇ ਤਰੀਕੇ ਨਾਲ।
ਜੀ, ਇਹ ਸਰਹੱਦੀ ਏਰੀਆ ਜੀ ਸਾਰਾ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਤਾਂ ਕਿਵੇਂ ਦਾ ਟੀਮ ਵਰਕ ਵੀ ਰਹਿਣ ਵਾਲਾ ਜੀ ਇੱਥੇ?
ਨਹੀਂ, ਡੈਫੀਨੇਟ ਨਹੀਂ, ਪਾਰਟੀ ਸਾਡੀ ਸਰਹੱਦੀ ਏਰੀਆ ਹੋਏ, ਚਾਹੇ ਕੋਈ ਪਲੇਨ ਏਰੀਆ ਹੋਏ, ਚਾਹੇ ਚਾਹੇ ਦੁਆਬਾ ਹੋਏ, ਸਮੂਹਿਕਤਾ ਦੇ ਆਧਾਰ ਤੇ ਚੱਲਣੀ ਚਾਹੀਦੀ ਹੈ।
ਕਿਆ ਬਾਤ ਹੈ, ਜੀ, ਜੀ।